ਅੱਜ ਤੇਰਾਂ ਅਗਸਤ ਨੂੰ ਅਸੀਂ ਫੁੱਲ ਡਰੈਸ ਰਿਹਰਸਲ ਦੇ ਵਿੱਚ ਸਾਰੇ ਅਧਿਕਾਰੀਗਣ ਸ਼ਾਮਲ ਹੋ ਰਹੇ ਨੇ। ਜਿਵੇਂ ਸਾਨੂੰ ਸਾਰਿਆਂ ਨੂੰ ਪਤਾ ਹੈ, ਪੰਦਰਾਂ ਅਗਸਤ ਨੂੰ ਮਾਨਯੋਗ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਹਨ ਜੀ, ਉਹ ਇੱਥੇ ਬਤੌਰ ਮੁੱਖ ਮਹਿਮਾਨ ਸ਼ਾਮਲ ਹੋ ਰਹੇ ਨੇ। ਤੁਸੀਂ ਸਾਰੇ ਦੇਖ ਸਕਦੇ ਹੋ, ਸਾਰੇ ਅਧਿਕਾਰੀਆਂ ਵੱਲੋਂ, ਸਾਰੇ ਬੱਚਿਆਂ ਵੱਲੋਂ ਕਾਫੀ ਦਿਨਾਂ ਤੋਂ ਰਿਹਰਸਲ ਚੱਲ ਰਹੀ ਹੈ। ਭਾਵੇਂ ਵੈਦਰ ਕਾਫੀ ਪਿੱਛੇ ਖਰਾਬ ਵੀ ਰਿਹਾ ਹੈਗਾ, ਪਰ ਬਹੁਤ ਚੰਗੀ ਤਿਆਰੀ ਕੀਤੀ। ਅੱਜ ਅਸੀਂ ਇਹਨਾਂ ਦੀ ਫੁੱਲ ਡਰੈਸ ਰਿਹਰਸਲ ਦੇਖਾਂਗੇ ਤੇ ਸਾਨੂੰ ਪੂਰੀ ਉਮੀਦ ਹੈ ਕਿ ਪੰਦਰਾਂ ਅਗਸਤ ਨੂੰ ਵੀ ਬਹੁਤ ਚੰਗੇ ਢੰਗ ਨਾਲ ਇਹ ਸਾਡੀ ਜਿਹੜੀ ਆਪਣੀ ਪੰਦਰਾਂ ਅਗਸਤ ਦਾ ਸਮਾਗਮ ਹੈ, ਬਹੁਤ ਚੰਗੇ ਢੰਗ ਨਾਲ ਸਾਡਾ ਹੋਣਾ ਹੈਗਾ। ਸਾਡੇ ਜਿਹੜੇ ਪੁਲਿਸ ਕਮਿਸ਼ਨਰ ਸਾਹਿਬ ਨੇ, ਉਹ ਵੀ ਇੱਥੇ ਆਏ ਹੋਏ ਨੇ। ਸੁਰੱਖਿਆ ਪੱਖੀ ਵੀ ਤੁਸੀਂ ਦੇਖਿਆ ਹੋਣਾ, ਪਿਛਲੇ ਕਾਫੀ ਦਿਨਾਂ ਤੋਂ ਕਾਫੀ ਚੌਕਸੀ ਜਿਹੜੀ ਵਰਤੀ ਜਾ ਰਹੀ ਹੈ ਤੇ ਸਾਡਾ ਸੁਰੱਖਿਆ ਪੱਖੋਂ ਤੇ ਪੂਰੇ ਸਮਾਗਮ ਵਜੋਂ, ਤਿਆਰੀਆਂ ਵਜੋਂ ਬਹੁਤ ਚੰਗਾ ਪ੍ਰੋਗਰਾਮ ਹੋਣਾ।
ਕੋਈ ਰੋਡ ਕੋਈ ਰੋਡ ਮੈਪ ਵੀ ਦਿਆ ਗਿਆ ਹੈ?
ਤੇ ਕਿੰਨੇ ਮੁਲਾਜ਼ਮ ਲਗਾਏ ਗਏ ਨੇ ਸਿਵਲ ਪ੍ਰਸ਼ਾਸਨ?
ਸਾਡੇ ਸਾਰੇ ਹੀ ਮਹਿਕਮੇ, ਲਗਭਗ ਹਜ਼ਾਰ ਤੋਂ ਵੱਧ ਸਾਡੇ ਜਿਹੜੇ ਮੁਲਾਜ਼ਮ ਨੇ, ਉਹ ਪੂਰੀ ਤਿਆਰੀਆਂ ਦੇ ਵਿੱਚ ਲੱਗੇ ਹੋਏ ਨੇ। ਦੋ ਹਜ਼ਾਰ ਤੋਂ ਵੱਧ ਬੱਚੇ ਜਿਹੜੇ ਇੱਥੇ ਲੱਗੇ ਹੋਏ ਨੇ and almost entire police force ਜਿਹੜੀ ਸਾਡੇ ਜ਼ਿਲ੍ਹੇ ਕਮਿਸ਼ਨਰੇਟ ਦੀ ਹੈ, ਉਹ ਸਾਰੀ ਦੀ ਸਾਰੀ ਸੁਰੱਖਿਆ ਇਨਸ਼ੋਰ ਕਰਨ ਲਈ ਜਿਹੜੀ ਉਹ ਲਗਾਈ ਗਈ ਹੈ।
ਇੱਕ ਰੋਡ ਮੈਪ ਵੀ ਜਾਰੀ ਕੀਤਾ ਜਾਂਦਾ, ਇਸ ਵਾਰ ਉਹ ਕੀਤਾ ਗਿਆ?
ਹਾਂਜੀ, ਬਿਲਕੁਲ ਜੀ। ਜਿਹੜਾ ਟ੍ਰੈਫਿਕ ਸੰਬੰਧੀ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ ਤੇ ਜਿਹੜੇ ਸਾਡੇ ਮੁੱਖ ਮਹਿਮਾਨ ਦੇ ਨਾਲ ਅਧਿਕਾਰੀਗਣ ਜਾਂ ਜਿਨ੍ਹਾਂ ਨੂੰ ਇਨਾਮ ਮਿਲਣਾ, ਉਹ ਜਦੋਂ ਇਸ ਸਟੇਡੀਅਮ 'ਚ ਪਹੁੰਚਣਗੇ, ਉਹਨਾਂ ਨੂੰ ਕੋਈ ਤਕਲੀਫ ਨਾ ਹੋਵੇ, ਉਹਦੇ ਸੰਬੰਧੀ ਟ੍ਰੈਫਿਕ ਸੰਬੰਧੀ ਜਿਹੜਾ ਰੂਟ ਮੈਪ ਹੈ ਤੇ ਰੋਡ ਮੈਪ ਹੈ, ਉਹ ਪੂਰਾ ਨਾਲ ਸ਼ਾਮਿਲ ਹੈ। ਬਹੁਤ ਬਹੁਤ ਧੰਨਵਾਦ।
ਗੱਲ ਕਰੀਏ ਪੰਦਰਾਂ ਅਗਸਤ ਨੂੰ ਲੈ ਕੇ ਇਹ ਕਿਹੜੀ ਤਿਆਰੀਆਂ ਕੀਤੀਆਂ ਗਈਆਂ? ਅੱਜ ਫੁੱਲ ਡਰੈਸ ਰਿਹਰਸਲ ਸੀ ਤੇ ਕੀ ਕੀ ਤਿਆਰੀਆਂ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀਆਂ ਗਈਆਂ?
ਪੁਲਿਸ ਪ੍ਰਸ਼ਾਸਨ ਨੇ ਤਿਆਰੀ ਕੀਤੀ ਕਿ ਕਿਸੇ ਨੂੰ ਟ੍ਰੈਫਿਕ ਦੀ ਕੋਈ ਸਮੱਸਿਆ ਨਾ ਆਵੇ। ਟ੍ਰੈਫਿਕ ਦੇ ਬਿਲਕੁਲ ਪ੍ਰੋਪਰ ਅਰੇਂਜਮੈਂਟ ਕੀਤੇ ਗਏ। ਸਾਡੇ ਐਸਪੀ ਸਾਹਿਬ ਗੁਰਰਾਜ ਸਿੰਘ ਜੀ, ਉਹ ਟ੍ਰੈਫਿਕ ਇੰਚਾਰਜ ਆ। ਉਹਨਾਂ ਨੇ ਪ੍ਰੋਪਰ ਪ੍ਰੋਪਰ ਸਾਰੇ ਚੌਂਕਾਂ ਦੇ ਵਿੱਚ ਐਨ ਜੀ ਓ ਜੀ ਜੀਓਜ਼ ਲਾਏ ਹੋਏ ਆ। ਕਿਸੇ ਨੂੰ ਕੋਈ ਵੀ ਸਮੱਸਿਆ ਨਹੀਂ ਆਉਣ ਦਿੱਤੀ ਜਾਊਗੀ। ਔਰ ਜਿਹੜਾ ਸਾਡਾ ਸਟੇਡੀਅਮ ਆ, ਇਹਦੇ ਪਾਸੇ ਲੋਕਾਂ ਨੇ ਰਿਹਾਇਸ਼ ਬਹੁਤ ਵਧੀਆ ਹੈਗੇ, ਲੋਕ ਚੰਗੇ ਲੋਕ ਆ, ਇਹਨਾਂ ਨੂੰ ਵੀ ਕੋਈ ਵੀ ਸਮੱਸਿਆ ਨਾ ਆਵੇ। ਇਸੀ ਕਰਕੇ ਅਸੀਂ ਚਾਰ ਜ਼ੋਨ ਬਣਾਤੇ ਆ। ਚਾਰਾਂ ਜ਼ੋਨਾਂ ਦੇ ਵਿੱਚ ਵੀ ਇੰਸਪੈਕਟਰ ਚਾਰਜ ਲਾਇਆ, ਕਿਸੇ ਨੂੰ ਕੋਈ ਮੁਸ਼ਕਲ ਨਹੀਂ ਆ ਰਹੀ।
ਇਹ ਗੱਲ ਕਰੀਏ ਸਟੇਡੀਅਮ ਦੇ ਆਸੇ-ਪਾਸੇ ਪੂਰੇ ਕੀ ਕੀ ਪ੍ਰਬੰਧ ਕੀਤੇ ਗਏ ਨੇ?
ਆਸੇ ਪਾਸੇ ਪੂਰਾ ਸਾਡਾ ਸਿਕਿਉਰਿਟੀ ਦਾ ਨਾਕਾਬੰਦੀ ਕੀਤੀ ਆ, ਹਰ ਇੱਕ ਦੀ ਚੈਕਿੰਗ ਕਰ ਰਹੇ ਆ। ਕਿਸੇ ਕੋਲ ਕੋਈ ਵੈਪਨ ਨਹੀਂ ਆ, ਇੱਦਾਂ ਦੀ ਕੋਈ ਵੀ ਗੱਲ ਨਹੀਂ ਆ।
ਟ੍ਰੈਫਿਕ ਨੂੰ ਲੈ ਕੇ ਤੁਹਾਡੇ ਵੱਲੋਂ ਮੈਪ ਜਾਰੀ ਕੀਤਾ ਜਾਂਦਾ ਹੈ, ਕੀ ਕੀ ਹੈਗਾ ਮੈਪ
ਹਾਂ, ਨੈਬ ਮੈਪ ਜਾਰੀ ਕੀਤਾ ਗਿਆ, ਉਹਦੇ ਵਿੱਚ ਸਾਰੇ ਡਾਇਰੈਕਸ਼ਨ ਦਿੱਤੀ ਆ। ਉਹ ਅਸੀਂ ਸ਼ਾਮ ਨੂੰ ਜਿਹੜਾ ਹੈਗਾ ਪੇਪਰ 'ਚ ਆ ਜਾਊਗਾ, ਲੋਕ ਪਰੇਸ਼ਾਨ ਨਾ ਹੋਣ।
ਜੀ?
ਅਤੇ ਗੁਰੂ ਨਾਨਕ ਮਿਸ਼ਨ ਚੌਂਕ ਆ, ਬੀ ਐਸ ਐਫ ਚੌਂਕ ਆ, ਸਾਡਾ ਰੂਟ ਆ। ਸਾਡਾ ਰੂਟ ਥੋੜ੍ਹਾ ਟਾਈਮ ਦਾ ਆ, ਕੋਈ ਮੁਸ਼ਕਲ ਨਹੀਂ ਆਉਣ ਦਿੱਤੀ ਜੀ ਕਿਸੇ ਨੂੰ ਜਾਣਾ।
ਕਿਆ ਟ੍ਰੈਫਿਕ ਨੂੰ ਕਨਵਰਟ ਵੀ ਕਰ ਦਿੱਤਾ?
ਨਹੀਂ, ਕੋਈ ਕਨਵਰਟ ਨਹੀਂ ਕੀਤਾ, ਕੁਛ ਨਹੀਂ ਕੀਤਾ। ਲੋਕ ਸਿਰਫ ਸਾਡਾ ਥੋੜ੍ਹਾ ਟਾਈਮ ਹੈ, ਅਸੀਂ ਉਸ ਟਾਈਮ 'ਤੇ ਰੋਕਣੀ, ਇਸ ਤੋਂ ਬਾਅਦ ਚਾਲੂ ਕਰ ਦੇਣਾ।
ਏਐਸਆਈ ਸੰਤੋਸ਼ ਕੁਮਾਰ ਵੱਲੋਂ ਕੀਤੀ ਜਾ ਰਹੀ ਹੈ। ਉਹਨਾਂ ਦੀ ਅਗਵਾਈ ਵਿੱਚ ਪਹਿਲੀ ਟੁਕੜੀ Indo Tibetan Border Police,
ਇੱਧਰ ਚੈੱਕ ਕਰ, ਉਧਰ ਨਾ ਦੇਖ, ਇੱਧਰ ਦੇਖ।
Punjab Police. ਤੀਸਰੀ ਟੁਕੜੀ ਪੁਲਿਸ ਮਹਿਲਾ ਵਿੰਗ ਦੀ ਹੈ। Platoon commander ਐਸਆਈ ਟਵਿੰਕਲ ਇਸ ਦੀ ਅਗਵਾਈ ਕਰ ਰਹੇ ਹਨ। ਪੀਏਪੀ Jalandhar ਦੀ ਅਗਲੀ ਟੁਕੜੀ ਪਲਾਟੂਨ ਕਮਾਂਡਰ ਏਐਸਆਈ ਰੇਸ਼ਮ ਸਿੰਘ ਇਸ ਦੀ ਅਗਵਾਈ ਕਰ ਰਹੇ ਹਨ। Punjab ਹੋਮਗਾਰਡ ਦੀ ਅਗਲੀ ਟੁਕੜੀ ਐਸਆਈ ਗਗਨਦੀਪ ਸਿੰਘ ਇਸ ਦੀ ਅਗਵਾਈ ਕਰ ਰਹੇ ਹਨ।
ਵਾਪਸ ਬਣਾਨੇ ਜਾ ਕੇ ਇੱਧਰ ਉਹ ਡੋਗਰੇ ਦੀ ਫੋਟੋ ਲੈ ਲਾਂ, ਮੈਂ ਤਾਂ ਮੈਂ ਲੜ ਪੈਣਾ ਮੇਰੇ ਨਾਲ। ਨਾ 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 ਤੇ ਫਿਰ ਲਾਸਟ ਆਊ ਝੰਡਾ ਲਗਾ ਦੇ।
ਤਾਂ ਕਿ ਨਸ਼ਾ ਛੱਡਣ ਵਾਲੇ ਮਰੀਜ਼ਾਂ ਨੂੰ ਮੁਫਤ ਇਲਾਜ ਦੇ ਨਾਲ ਉਹਨਾਂ ਦਾ ਇੱਕ ਉਪਲਬਧੀ ਹੋਰ ਹਾਸਲ ਕੀਤੀ ਗਈ ਹੈ। ਐਸਪੀਰੇਸ਼ਨਲ ਬਲਾਕ ਦੀ ਚੋਣ ਜੋ ਦੇਸ਼ ਪੱਧਰ ਤੇ ਹੋਈ ਹੈ, ਜਿਸ ਸਦਕਾ ਪੂਰੇ ਦੇਸ਼ ਵਿੱਚ ਜ਼ਿਲ੍ਹੇ ਦਾ ਨਾਮ ਰੋਸ਼ਨ ਹੋਇਆ ਹੈ। ਸਿਹਤ ਸੇਵਾਵਾਂ ਦੇ ਖੇਤਰ ਵਿੱਚ Punjab ਸਰਕਾਰ ਵੱਲੋਂ ਜੋ ਉਪਰਾਲਾ।